ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ। ਨਵੇਂ ਬਲੌਗ ਦੇ ਵਿੱਚ ਤੁਹਾਡਾ ਧੰਨਵਾਦ ਆ। ਤੇ ਦੋਸਤੋ, ਆਪਾਂ ਅੱਜ ਚੱਲੇ ਆ ਕਸਟਮਰ ਦੇ ਘਰੇ।
ਤੇ ਕਸਟਮਰ ਦੇ ਘਰੇ ਚੱਲੇ ਆ ਜੀ। ਤੁਹਾਨੂੰ ਗਾਂਹ ਜਾ ਕੇ ਵੀਡੀਓ ਪਾਵਾਂਗੇ ਤੇ ਚੱਲਦੇ ਚੱਲਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਸੜਕਾਂ ਦੇ।
ਸੜਕਾਂ ਦੇ ਦਰਸ਼ਨ ਕੀ ਕਰਾਣੇ ਆ?
ਆਪਾਂ ਤਾਂ ਜੀ ਸੜਕਾਂ ਦੇ ਦਰਸ਼ਨ ਕਰਾ ਸਕਦੇ, ਹੋਰ ਤਾਂ ਸਾਤੋਂ ਕੁਛ ਹੈ ਨਹੀਂ ਜੀ ਦਰਸ਼ਨ ਕਰਾਉਣ। ਬਸ ਅਸੀਂ ਕਾਲੇ ਪੀਲੇ ਜੇ, ਇਹੀ ਤੁਹਾਡੇ।
ਉਹ ਮੈਂ ਕਾਲਾ ਨਹੀਂ ਹੈਗਾ।
ਤੇ ਮੈਂ ਪੀਲਾ ਵੀ ਨਹੀਂ ਹੈਗਾ, ਤੇ ਉੱਦਾਂ ਹੀ ਮਾੜੀ ਮੋਟੀ ਫੁਕਰੀ ਚੱਲਦੀ ਰਹਿੰਦੀ।
ਆਹ ਦੇਖ ਲਓ ਜੀ, ਕਸਟਮਰ ਦੇ ਘਰੇ ਆ, ਦਿਮਾਗ ਖਰਾਬ। ਹਾਂਜੀ ਜੀ, ਅਸੀਂ ਆ ਗਏ ਕਸਟਮਰ ਦੇ ਘਰੋਂ ਤੇ ਹੁਣ ਆਪਾਂ ਵਾਸ਼ਿੰਗ ਮਸ਼ੀਨ ਸੈੱਟ ਕਰਕੇ ਹੁਣ ਚੱਲੇ ਆਂ ਆਪਾਂ ਦੁਕਾਨ ਤੇ।
ਤੇ ਪੈਸੇ ਆਪਾਂ ਭਾਜੀ ਨੂੰ ਫੜਾ ਦੇਣੇ ਆ ਤੇ ਵਿੱਚੋਂ ਸਿਰਫ 200 ਰੁਪਈਆ ਮਿਲਣਾ, ਹੋਰ ਵੱਧ ਦਾ ਕੋਈ ਪੈਸਾ ਨਹੀਂ।
ਯਾਰ ਮੈਂ ਸੱਚੀ ਕਹਿਣਾ, ਰੱਬਾ ਮੈਨੂੰ ਨਾ ਕਾਮਯਾਬ ਕਰ ਦੇ। ਮੈਂ ਨਾ ਯੂਟਿਊਬ ਤੇ ਜੇ ਕਾਮਯਾਬ ਹੋ ਗਿਆ ਨਾ ਦੋਸਤੋ, ਇਹ ਮੇਰਾ ਸੈਕਟਰੀ ਹੋਊਗਾ। ਇਹਨੂੰ 10 ਰੁਪਈਏ ਤਨਖਾਹ ਤੇ ਰੱਖਣਾ ਮੈਂ, ਠੀਕ ਆ?
10 ਰੁਪਏ ਮੈਂ ਦੇਖਣਾ ਤੇਰੇ ਅੱਗੇ। ਲੋ ਜੀ, ਹੁਣ ਆਪਾਂ ਪੁੱਜ ਗਏ ਆ ਜੀ ਸ਼ਹਿਰ ਟਾਂਡੇ ਤੇ ਹੁਣ ਦੁਕਾਨ ਵੱਲ ਜਾ ਰਹੇ ਆ ਜੀ ਤੇ ਤੁਹਾਨੂੰ ਦਿਖਾਈ ਜਾਵਾਂਗੇ ਜੀ ਕਿਸ ਤਰ੍ਹਾਂ ਜੀ। ਬੂਟਾਂ ਦੀ ਸੇਲ ਤੋਂ ਰੁਕਣ ਲੱਗੇ ਆ ਜੀ। ਅਸੀਂ ਚੈੱਕ ਕਰ ਰਹੇ ਆ ਕਿਹੋ ਕਿਹੋ ਜਿਹੇ ਬੂਟ ਆ ਤੇ ਸਾਨੂੰ ਪਸੰਦ ਆਏ ਤੇ ਅਸੀਂ ਲੈ ਵੀ ਸਕਦੇ ਆ। ਤੇ ਆਓ, ਅਸੀਂ ਭਾਜੀ ਨਾਲ ਗੱਲ ਕਰ ਰਹੇ ਹਾਂ। ਭਾਜੀ ਨਹੀਂ, ਮੈਮ ਖੜੇ ਹੋਏ ਆ।
ਹਾਂਜੀ, ਆਹ ਜਿਹੜੇ ਬੂਟ ਕੱਟ ਉੱਪਰਲੇ ਲੈਦਰ ਚ ਹੈਗੇ।
ਲਓ ਜੀ, ਬੂਟ ਵੇਖ ਲਓ। ਉਹ ਜੀ ਸਾਡੇ ਸੋਨੂ ਭਾਜੀ ਨੂੰ ਆਏ ਨੇ ਪਸੰਦ ਬੂਟ ਇਹ। ਹਾਂ। ਤੇ ਬੂਟ ਹੈ ਜੀ ਬਹੁਤ ਘੈਂਟ, ਬਲੈਕ ਕਲਰ ਹੈ ਜੀ ਤੇ 450 ਬੂਟ ਦਾ ਹੈ ਜੀ, ਨਹੀਂ ਤਾਂ ਇਹ ਬ੍ਰਾਂਡ ਲੈਣ ਜਾਂਦੇ ਆ ਤੇ 1200 ਦਾ ਜੀ। ਹੁਣ ਸੋਨੂ ਭਾਜੀ ਬੂਟ ਚੈੱਕ ਕਰਨਗੇ ਪਾ ਕੇ ਜੀ। ਸਭ ਤੋਂ ਸਸਤੇ ਹੈ ਜੀ ਬੂਟ, ਜਾਜੇ ਬੋਰਡ ਲਾਗੇ ਜੀ ਦੁਕਾਨ ਹੈ। ਤੁਸੀਂ ਭਾਜੀ ਨਾਲ ਸਿੱਧਾ ਕੰਟੈਕਟ ਵੀ ਕਰ ਸਕਦੇ ਆ ਜੀ। ਤੇ ਬੂਟ ਸਿਰਫ ਹੋਲਸੇਲ ਤੇ, ਤੁਹਾਨੂੰ ਜੀ ਭਰੋਸਾ ਹੀ ਨਹੀਂ ਹੋਊਗਾ, ਇੰਨੇ ਸਸਤੇ ਬੂਟ। ਤੇ ਬੂਟ ਫਿਟਿੰਗ ਆ ਪੂਰੇ ਤੇ ਚੈੱਕ ਕਰ ਰਹੇ ਆ ਜੀ। ਆਹ ਇਹਨਾਂ ਦਾ ਵਿਊ ਹੈ ਜੀ ਤੇ ਆਹ ਇਹਨਾਂ ਦੀ ਦੁਕਾਨ ਹੈ ਤੇ ਉਹ ਸਾਹਮਣੇ ਤੇ ਉਹ ਬੋਰਡ ਲੱਗਾ ਜੀ। ਇਹ ਬੋਰਡ ਦੇ ਲਾਗੇ ਹੀ ਟਾਂਡੇ ਚੜ੍ਹਨ ਲੱਗੇ ਪੁਲ ਦੇ ਲਾਗੇ ਹੀ ਹੈ ਜੀ ਸ਼ੋਪ। ਤੇ ਆਹ ਪਸੰਦ ਆ ਗਏ ਨੇ ਸੋਨੂ ਭਾਜੀ ਨੂੰ ਤੇ ਹੁਣ ਇਹਨਾਂ ਦਾ 450 ਰੇਟ ਹੈ। ਬਾਕੀ ਗੱਲਾਂ ਦੀਆਂ ਗੱਲਾਂ ਜੀ, ਰੇਟ ਬਹੁਤ ਸਹੀ, ਨਜਾਇਜ਼ ਨਜਾਇਜ਼ ਰੇਟ ਹੈ। ਆਹ ਹੁਣ ਮਨੀ ਪੇ ਹੋ ਰਹੇ ਆ ਜੀ ਤੇ ਆਹ ਬੂਟ ਲਏ ਜੀ। ਤੇ ਭਾਜੀ ਹੁਣਾਂ ਦਾ ਤੁਹਾਡੀ ਦੁਕਾਨ ਦਾ ਨਾਮ ਪੁੱਛਾਂਗੇ। ਲੋ ਜੀ, ਆਪਾਂ ਖਰੀਦ ਲਏ ਆ ਜੀ ਬੂਟ ਤੇ ਹੁਣ ਜਾ ਰਹੇ ਆ ਜੀ। ਆਹ ਆਪਣਾ ਬੈਗ ਪਿਆ, ਮੋਟਰਸਾਈਕਲ ਹੈ ਤੇ ਆ ਭਾਜੀ ਤੇ ਘਰੇ ਰੱਖਣ ਜਾਣੇ ਆ ਜੀ ਬੂਟ।
ਪਹਿਲਾਂ ਆਪਾਂ ਘਰੇ ਰੱਖਣ ਜਾਣੇ ਆ ਬੂਟ।
ਤੁਹਾਨੂੰ 10 ਹੌਲੀ ਹੌਲੀ ਮਿਲਦੇ ਰਵਾਂਗੇ ਜੀ। ਤੇ ਸੋਨੂੰ ਭਾਜੀ ਨਾਲ ਕੋਈ ਗੱਲਬਾਤ ਕਰਦੇ ਆ।
ਇਹ ਦੋਸਤੋ, ਬੂਟ ਲੈਣ ਦਾ ਕਾਰਨ ਸੀਗਾ, ਉੱਦਾਂ ਤਾਂ ਮੈਂ ਸਸਤੀਆਂ ਚੀਜ਼ਾਂ ਪਾਉਂਦਾ, ਮਹਿੰਗੀਆਂ ਮੂੰਗੀਆਂ ਆਪਾਂ ਨੂੰ ਸ਼ੌਂਕ ਨਹੀਂ ਹੈਗਾ।
ਆਹ ਲੋ ਜੀ, ਆਪਾਂ ਪੈ ਗਏ ਆ ਸੋਨੂੰ ਭਾਜੀ ਦੀ ਗਲੀ ਆ। ਹੁਣ ਇਹਨਾਂ ਘਰੇ ਬੂਟ ਛੱਡ ਕੇ ਜੀ ਤੇ ਫਿਰ ਜਾਵਾਂਗੇ ਤੇ ਦੁਕਾਨੇ ਜਾਵਾਂਗੇ ਜੀ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰੀ ਜਾਵਾਂਗੇ ਜੀ।
ਦੁਕਾਨੇ ਫਿਰ ਰੋਟੀ ਖਾਣੀ ਆ, ਫਿਰ ਰੋਟੀ ਖਾਣੀ।
ਲੋ ਜੀ, ਆਹ ਆ ਟਾਂਡੇ ਦੀਆਂ ਗਲੀਆਂ ਜੀ। ਆਪਣੇ ਤਾਂ ਸਾਧਨ ਵੀ ਉਹ ਹੈ ਜੀ ਜਿਹੜਾ ਜਮਰਾਜ ਨਾਲ ਗੱਲਾਂ ਕਰਦਾ ਹੈ, ਤੇ ਆਪਾਂ ਜਮਦੂਤ ਦਾ ਝੋਟਾ ਜਿਹਨੂੰ ਕਹਿੰਦੇ ਨੇ।
ਜਮਦੂਤ ਦਾ ਝੋਟਾ।
ਤੇ ਦੂਆ ਮਾਰਾ ਅਸੀਂ ਬਾਜ਼ਾਰ ਹੁਣ ਮੇਨ ਬਾਜ਼ਾਰ ਨੂੰ ਨਿਕਲ ਰਹੇ ਹਾਂ ਜੀ ਵਿੱਚੋਂ ਵਿੱਚ ਹੀ, ਤੇ ਤੁਹਾਨੂੰ ਪੂਰੀ ਲੋਕੇਸ਼ਨ ਦੱਸਾਂਗੇ ਜੀ, ਭਾਜੀ ਦਾ ਘਰ ਵੀ ਕਿੱਥੇ ਹੈ ਤੇ ਤੁਹਾਨੂੰ ਕੋਈ ਔਖ ਨਾ ਆਊਗੀ ਜੇ ਕਿਸੇ ਨੇ ਮਿਲਣਾ ਵੀ ਹੋਊਗਾ।
ਅਜੇ ਨਾ ਆਇਓ, ਮੈਨੂੰ ਥੋੜਾ ਜਿਹਾ ਬਣਾ ਬਣੂ ਦਿਓ ਦੋਸਤੋ, ਫੇਰ ਆਇਓ।
ਹਾਂਜੀ, ਜ਼ਰੂਰ ਸਬਸਕ੍ਰਾਈਬ ਕਰਨਾ ਜੀ ਭਾਜੀ ਨੂੰ, ਭਾਜੀ ਮਿਹਨਤ ਬਹੁਤ ਕਰ ਰਹੇ ਆ ਜੀ।
ਹਾਂ,
ਤੇ ਤੁਹਾਨੂੰ ਫਿਰ ਭਾਜੀ ਦਾ ਘਰ ਵੀ ਦਿਖਾਵਾਂਗੇ। ਤੇ ਆਪਣੇ ਹੋਰਨ ਨੂੰ ਦਵਾਈ ਦਵੂਈ ਦਵਾਉਣੀ ਹੈ, ਇਹਨੂੰ ਰੇਸ਼ਾ ਹੋਈ ਹੈ।
ਆਹ ਹੋਰਾਂ ਨੂੰ ਅੱਜ। ਹਾਂ,
ਤੇ ਆਪਣੇ ਬੀਬੀ ਜੀ ਬੈਠੇ ਹੋਏ ਨੇ, ਧੁੱਪ ਸੇਕ ਰਹੇ ਨੇ ਜੀ। ਤੇ ਆਪਣਾ ਗੁਰਦੁਆਰਾ ਸਾਹਿਬ ਆ ਗਿਆ ਜੀ। ਗੁਰਦੁਆਰੇ ਸਾਹਿਬ ਤੋਂ ਸਿੱਧਾ ਹੀ ਅੱਗੇ ਜਾਣਾ ਜੀ, ਅੱਗੇ ਮਠਿਆਈਆਂ ਦੀ ਦੁਕਾਨ ਹੈ ਜੀ ਤੇ ਘੁਮਿਆਰ ਸਵੀਟ ਸ਼ੋਪ ਹੈ ਜੀ।
ਘੁਮਿਆਰ ਸਵੀਟ ਸ਼ਾਪ।
ਤੇ ਆਪਣਾ ਸੋਨੂ ਭਾਈ ਦਾ ਘਰ ਵੀ ਆ ਹੀ ਗਿਆ ਤਕਰੀਬਨ ਜੀ। ਤੇ ਆ ਗਿਆ ਜੀ ਸੋਨੂ ਭਾਈ ਦਾ ਘਰ। ਤੇ ਆਹ ਦੇਖ ਸਕਦੇ ਹੋ ਤੁਸੀਂ, ਹਜੇ ਤਾਂ ਤਿਆਰੀ ਹੋ ਰਹੀ ਹੈ ਜੀ। ਪੁੱਜ ਚੁੱਕੇ ਆ ਜੀ ਘਰੇ ਤੇ ਹੁਣ ਜਾ ਰਹੇ ਆ। ਤੇ ਸੋਨੂ ਭਾਜੀ ਦੀ ਮਾਤਾ ਨਾਲ ਕੋਈ ਗੱਲ ਕਰਾਂਗੇ। ਤੇ
ਆਹ ਦੀ ਮੰਮੀ ਸਾਡੀ ਇੱਧਰ ਇੱਧਰ ਮੰਮੀ ਸਾਡੀ।
ਆਇਆ ਜੀ ਸੋਨੂ ਭਾਜੀ ਦੀ ਮੰਮੀ, ਸਾਡੀ ਵੀ ਮੰਮੀ।
ਰੋਟੀ ਖਾ ਲਓ।
ਬਸ ਰੋਟੀ ਤੁਸੀਂ ਹੁਣ ਸਾਡੇ ਸਬਸਕ੍ਰਾਈਬ ਵਾਲਿਆਂ ਨੂੰ ਖਿਲਾਓ ਜੀ।
ਮੈਂ ਸਾਰੇ ਕੰਮ ਕਰਕੇ ਹਟੀ ਆ ਹੁਣ।
ਹਾਂਜੀ।
ਤਾਂ ਫਿਰ ਮੈਂ ਕੱਪੜੇ ਪਾਏ ਤੇ ਸੁੱਕਣੇ ਕੋਠੇ ਤੇ, ਧੁੱਪ ਥੋੜੀ ਜਿਹੀ ਨਿਕਲੀ ਮਾੜੀ ਮਾੜੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਫਿਰ ਹੁਣ ਮੈਂ ਨਾਲੇ ਚਾਹ ਬਣਾਈ ਤਾਂ ਨਾਲੇ ਰੋਟੀ ਹੁਣ ਮੈਂ ਬਹਿ ਕੇ ਬੜੇ ਆਰਾਮ ਨਾਲ ਖਾਂਦੇ ਆ। ਤੁਸੀਂ
ਸੋਨੂੰ।
ਮੈਂ ਬੈ
ਵੀ ਰੋਟੀ ਖਾਓ, ਚਾਹ ਵੀ ਪੀਓ।
ਹਾਂਜੀ, ਕੋਈ ਨਾ, ਚਾਹ ਵੀ ਪੀ ਕੇ ਜਾਵਾਂਗੇ ਜੀ।
ਲੋ ਤਾਂ ਨਾਲੇ ਨਾ ਆਪਾਂ ਪ੍ਰੈਂਕ ਕਰਨੇ ਆ ਮੰਮੀ ਨਾਲ।
ਹਾਂ।
ਮੰਮੀ ਗਾਲਾਂ ਉਹ ਘੈਂਟ ਘੈਂਟ ਕੱਢਦੀ ਆ, ਸੁਣਨ ਨੂੰ ਮਿਲਣੀਆਂ ਕਰਨੀਆਂ। ਬਾਕੀ ਕੋਸ਼ਿਸ਼ ਕਰਦੇ ਆ ਬਣਾਉਣ ਦੀ, ਪਰ ਮੈਨੂੰ ਇੰਨਾ ਪਤਾ ਮੇਰੇ ਪੈਣੀਆਂ ਤਾਂ ਹੈਗੀਆਂ ਹੀ।
ਲੋ ਜੀ, ਹੁਣ ਆਪਾਂ ਘਰੋਂ ਹੋ ਗਏ ਜੀ, ਹੁਣ ਜਾ ਰਹੇ ਹਾਂ ਦੁਕਾਨ ਤੇ।
ਹਾਂ,
ਦੁਕਾਨ ਤੇ ਜਾ ਕੇ ਤੁਹਾਨੂੰ ਇਹਦੇ ਵੀ ਦਰਸ਼ਨ ਕਰਾਵਾਂਗੇ ਤੇ ਫੇਰ ਰੋਟੀ ਖਾਣੀ, ਭੁੱਖ ਬਹੁਤ ਲੱਗੀ ਆ ਜੀ।
ਮਤਲਬ ਰੋਟੀ ਖਾਣੀ, ਭੁੱਖ ਬਹੁਤ ਲੱਗੀ ਆ। ਓਏ
ਤੇ ਤੂੰ ਮੋਟਰਸਾਈਕਲ ਸਾਂਭ, ਅਸੀਂ ਰੋਟੀ ਖਾਂਦੇ ਖਾਂਦੇ ਕਿਤੇ ਰੱਬ ਨੂੰ ਨਾ ਪਿਆਰੇ ਹੋ ਜਾਈਏ।
ਆ ਜੇ।
ਆਪਣਾ ਆ ਗਿਆ ਗਰਲ ਸਕੂਲ ਜੀ, ਤੇ ਆਪਣੀ ਦੁਕਾਨ ਗਰਲ ਸਕੂਲ ਲੱਗ ਗਈ ਹੈ ਜੀ। ਤੇ ਇੱਥੇ ਦੀ ਲੋਕੇਸ਼ਨ ਦਿਖਾਵਾਂਗੇ ਤੁਹਾਨੂੰ। ਤੇ ਆ ਪਿੱਛੇ ਤੱਕ ਹੈ ਜੀ ਗਰਲ ਸਕੂਲ, ਬਹੁਤ ਵੱਡਾ ਸਕੂਲ ਹੈ ਜੀ ਇਹ, ਕੁੜੀਆਂ ਦਾ ਸਕੂਲ, ਇਕੱਲਾ ਕੁੜੀਆਂ ਦਾ ਸਕੂਲ ਹੈ ਜੀ।
ਨਹੀਂ ਜਾਣਾ।
ਲਓ ਜੀ, ਆਪਾਂ ਦੁਕਾਨੇ ਪੁੱਜ ਚੁੱਕੇ ਹਾਂ ਜੀ, ਤੇ ਉਹ ਸਾਡੇ ਭਾਜੀ ਬੈਠੇ ਹੋਏ ਨੇ, ਤੇ ਜਾ ਕੇ ਗੱਲ ਗੁੱਲ ਮਾਰ, ਗੱਪ ਸ਼ੱਪ ਮਾਰਦੇ ਹਾਂ ਜੀ।
ਲੱਤ ਖਿੱਚ ਮੈਂ ਕਿਹਾ।
ਤੇ ਆਪਾਂ ਆ ਚੁੱਕੇ ਹਾਂ ਜੀ ਦੁਕਾਨ ਤੇ, ਤੇ ਸੋਨੂੰ ਭਾਜੀ ਲੱਗੇ ਪੈਸੇ ਫੜਾਉਣ ਜਿਹੜਾ ਕੰਮ ਕੀਤਾ।
ਆਹ ਜੋੜੇ ਦੀ ਰੇੜੀ ਆ ਕਰ ਲਵਾਂਗੇ। ਕੀ ਹੋਇਆ? ਆ ਗਿਆ।